ਕਿਉਂਕਿ ਮਨੁੱਖ ਜਦੋਂ ਕਿਸੇ ਸਾਧੂ ਦੀ ਸੰਗਤ ਕਰ ਲਵੇ ਜਾਂ ਸਤ ਸੰਗਤ ਕਰ ਲਵੇ, ਉਸ ਮਨੁੱਖ ਦਾ ਬੇੜਾ ਪਾਰ ਹੋ ਜਾਂਦਾ ਹੈ। ਸਾਧੂ ਵੀ ਇਹੋ ਜਿਹਾ ਹੋਣਾ ਚਾਹੀਦਾ, ਮਹਾਂਪੁਰਸ਼ ਵੀ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹੋਵੇ। ਤੇ ਨਹੀਂ ਤਾਂ ਮੈਂ ਸਾਹਿਬ ਕਹਿੰਦੇ ਆ, ਹਰ ਕੇ ਸੰਤ ਨਾ ਆਖੀਐ ਜੇ ਬਨਾਰਸ ਕੇ ਠੱਗ। ਕਿ ਹਰੇਕ ਨੂੰ ਕੋਈ ਸੰਤ ਨਹੀਂ ਆਖਣਾ, ਹਰੇਕ ਨੂੰ ਕੋਈ ਮਹਾਂਪੁਰਸ਼ ਨਹੀਂ ਆਖਣਾ। ਮਹਾਂਪੁਰਸ਼ ਉਹ ਜਿਹੜਾ ਆਪਣੀ ਕੁੱਲ ਨੂੰ ਜਿਹੜਾ ਤਾਰ ਦਿੰਦਾ, ਸੰਗਤ ਨੂੰ ਤਾਰ ਦਿੰਦਾ, ਨਾਮ ਬਾਣੀ ਦੇ ਨਾਲ ਜੋੜਦਾ। ਇੱਥੇ ਇੱਕ ਘਟਨਾ ਮਿਲਦੀ ਆ, ਦਾਸ ਨੇ ਇਹ ਕੱਲ੍ਹ ਵੀ ਵਿਚਾਰ ਕੀਤੀ ਸੀ, ਪਰ ਸੰਗਤਾਂ ਦਾ ਹੁਕਮ ਹੋਇਆ ਕਿ ਇਹ ਜਿਹੜੀ ਕੱਲ੍ਹ ਵਾਲੀ ਸਾਖੀ ਜਿਹੜੀ ਦੁਬਾਰਾ ਫਿਰ ਸੁਣਾਈ ਜਾਵੇ, ਕਿਉਂਕਿ ਕੱਲ੍ਹ ਲਾਈਵ ਜਿਹੜਾ ਨਾ ਹੀ ਚੱਲ ਸਕਿਆ। ਤੇ ਸੰਗਤਾਂ ਦਾ ਮੈਨੂੰ ਫੋਨ ਆਇਆ ਤਾਂ ਕਿ ਆਪ ਸਰਬੱਤ ਸੰਗਤਾਂ ਦੇ ਅੱਗੇ ਮੈਂ ਸਾਖੀ ਰੱਖਣ ਲੱਗਾ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ ਬੈਠੇ ਹੋਏ ਸਨ, ਬਜ਼ੁਰਗ ਅਵਸਥਾ। ਉਹਨਾਂ ਦੇ ਕੋਲ ਇੱਕ ਮਾਈ ਆਉਂਦੀ ਹੈ। ਮਾਈ ਆਈ, ਸਤ ਸੰਗਤ ਵਿੱਚ ਬੈਠੀ, ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ। ਜਦੋਂ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਉਹ ਮਾਈ ਜਿਹੜੀ ਆ ਅੱਧੇ ਘੰਟੇ ਬਾਅਦ ਰੋਣ ਲੱਗ ਪਈ। ਜਦੋਂ ਮਾਈ ਰੋਣ ਲੱਗ ਪਈ, ਮਹਾਂਪੁਰਸ਼ ਮੰਜੇ ਤੇ ਬੈਠੇ ਹੋਏ ਸਨ, ਬਜ਼ੁਰਗ ਅਵਸਥਾ ਸੀ। ਆਪਣੇ ਸੇਵਾਦਾਰ ਨੂੰ ਕਹਿਣ ਲੱਗੇ ਕਿ ਪਰਮਜੀਤ ਸਿੰਘ, ਪਤਾ ਕਰ ਇਹ ਮਾਈ ਕਿਉਂ ਰੋਂਦੀ ਪਈ ਆ। ਸੇਵਾਦਾਰ ਗਿਆ ਉਸ ਮਾਈ ਦੇ ਕੋਲ, ਮਾਈ ਨੂੰ ਪੁੱਛਿਆ ਕਿ ਮਾਈ ਤੂੰ ਰੋਂਦੀ ਕਿਉਂ ਪਈ ਆ? ਕਹਿਣ ਲੱਗੀ, ਮਹਾਂਪੁਰਸ਼ੋ, ਮੇਰਾ ਇੱਕੋ ਇੱਕ ਪੁੱਤਰ ਹੈ, ਉਹ ਵੀ ਜੇਲ੍ਹ ਦੇ ਵਿੱਚ ਆ। ਤੇ ਸੇਵਾਦਾਰ ਕਹਿਣ ਲੱਗਾ, ਮਹਾਂਪੁਰਸ਼ੋ, ਇਹ ਮਾਈ ਕਹਿ ਰਹੀ ਆ ਕਿ ਮੇਰਾ ਇੱਕੋ ਇੱਕ ਪੁੱਤਰ ਆ, ਉਹ ਵੀ ਜੇਲ੍ਹ ਦੇ ਵਿੱਚ ਆ। ਤੇ ਮਹਾਂਪੁਰਸ਼ ਕਹਿਣ ਲੱਗੇ ਕਿ ਇਸ ਮਾਈ ਨੂੰ ਪੁੱਛੋ ਉਸਨੇ ਗਲਤੀ ਕੀ ਕੀਤੀ ਸੀ, ਕਿਉਂਕਿ ਗਲਤੀ ਤੋਂ ਬਿਨਾਂ ਕਦੇ ਮਨੁੱਖ ਨੂੰ ਸਜ਼ਾ ਨਹੀਂ ਹੁੰਦੀ। ਇਹਨੇ ਗਲਤੀ ਕੀ ਕੀਤੀ ਆ, ਕੋਈ ਜ਼ੁਲਮ ਕੀਤਾ ਸੀ? ਤੇ ਸੇਵਾਦਾਰ ਫਿਰ ਪੁੱਛਣ ਲੱਗਾ, ਮਾਤਾ ਤੇਰੇ ਪੁੱਤਰ ਨੇ ਗਲਤੀ ਕੀ ਕੀਤੀ ਸੀ? ਕਹਿਣ ਲੱਗੀ ਕਿ ਉਸ ਦਾ ਫਰੈਂਡ, ਉਸ ਦਾ ਮਿੱਤਰ ਜਿਹੜਾ ਕਿਤੇ ਲੜਾਈ ਹੋ ਗਈ, ਉਹਨਾਂ ਦੇ ਕੋਲੋਂ ਕਤਲ ਹੋ ਗਿਆ ਤੇ ਮੇਰੇ ਬੱਚੇ ਨੇ ਸਿਰਫ ਜ਼ਮਾਨਤ ਭਰੀ ਸੀ ਉਸ ਦੀ, ਤੇ ਝੂਠੀ ਜਿਹੜੀ ਫਰਿਆਦ ਇਹ ਲਿਖਵਾਈ ਸੀ ਕਿ ਉਸ ਦੇ ਕੋਲ ਚਾਰ ਕਿੱਲੇ ਪੈਲੀ ਆ, ਚਾਰ ਕਿੱਲੇ ਪੈਲੀ ਆ। ਤੇ ਕਹਿੰਦੇ ਜਦ ਤਫਤੀਸ਼ ਹੋਈ, ਪਤਾ ਲੱਗਾ ਕਿ ਸਾਡੇ ਕੋਲ ਤਾਂ ਕੋਈ ਪੈਲੀ ਨਹੀਂ ਹੈਗੀ ਸੀ, ਤੇ ਜੱਜ ਨੇ ਫੜ ਕੇ ਉਸ ਨੂੰ ਵੀ ਸਜ਼ਾ ਦੇ ਦਿੱਤੀ। ਕਹਿੰਦੀ ਕਿ ਦੋ ਵਾਰਾਂ ਜ਼ਮਾਨਤ ਲਾਈ ਆ, ਕਿ ਹਜੇ ਕੋਈ ਕੰਮ ਨਹੀਂ ਬਣ ਰਿਹਾ। ਉਸ ਉਸ ਮੇਰੇ ਪੁੱਤਰ ਦੇ ਛੋਟੇ ਛੋਟੇ ਬੱਚੇ ਨੇ, ਘਰ ਵਾਲੀ ਘਰ ਦੇ ਵਿੱਚ ਇਕੱਲੀ ਆ, ਛੋਟੇ ਛੋਟੇ ਉਸਦੇ ਬੱਚੇ ਨੇ, ਘਰ ਦੇ ਵਿੱਚ ਗਰੀਬੀ ਬਹੁਤ ਹੈ, ਦੋ ਵਾਰਾਂ ਜ਼ਮਾਨਤ ਲਾਈ ਹੈ ਪਰ ਗੱਲ ਨਹੀਂ ਬਣ ਰਹੀ। ਜੱਜ ਸਾਹਿਬ ਨੇ ਜਿਹੜਾ ਲਾਲ ਪੈਨ ਦੇ ਨਾਲ ਪਤਾ ਨਹੀਂ ਕੀ ਲਿਖ ਦਿੱਤਾ, ਜਿਹੜਾ ਕੰਮ ਨਹੀਂ ਬਣ ਰਿਹਾ। ਇੰਨੇ ਚਿਰ ਨੂੰ ਸੰਗਤ ਹੋਰ ਆ ਗਈ ਤੇ ਮਹਾਂਪੁਰਸ਼ ਉਧਰ ਗੱਲਾਂ ਲੱਗ ਜਾਂਦੇ ਨੇ। ਬੀਬੀ ਦੇਖ ਕੇ ਰਾਹ ਰਹਿ ਜਾਂਦੀ ਆ ਕਿ ਮਹਾਂਪੁਰਸ਼ਾਂ ਨੇ ਕੋਈ ਗੱਲ ਨਹੀਂ ਕੀਤੀ ਗੀ ਕਿ ਅਸੀਂ ਜ਼ਮਾਨਤ ਲਾਈਏ ਜਾਂ ਨਾ ਲਾਈਏ। ਤੇ ਸੇਵਾਦਾਰ ਨੂੰ ਪੁੱਛਣ ਲੱਗੀ। ਜਦੋਂ ਸੇਵਾਦਾਰ ਨੂੰ ਪੁੱਛਣ ਲੱਗੀ ਤੇ ਸੇਵਾਦਾਰ ਵੀ ਗੱਲਾਂ ਲੱਗ ਪਿਆ, ਉਸਨੇ ਵੀ ਕੋਈ ਗੱਲ ਨਾ ਕੀਤੀ। ਦੂਸਰਾ ਦਿਨ ਹੋਇਆ, ਜਦੋਂ ਦੂਸਰਾ ਦਿਨ ਹੋਇਆ ਤਾਂ ਬੂਹਾ ਦਰਵਾਜ਼ਾ ਖੜਕਾਉਂਦੀ ਰਹੀ, ਮਹਾਂਪੁਰਸ਼ਾਂ ਨੇ ਦਰਵਾਜ਼ਾ ਨਾ ਖੋਲ੍ਹਿਆ। ਜਦੋਂ ਮਹਾਂਪੁਰਸ਼ਾਂ ਨੇ ਦਰਵਾਜ਼ਾ ਨਾ ਖੋਲ੍ਹਿਆ ਤੇ ਤੀਸਰੇ ਦਿਨ ਫਿਰ ਆਈ। ਜਦੋਂ ਤੀਸਰੇ ਦਿਨ ਫਿਰ ਆਈ ਤੇ ਸੰਤ ਮਹਾਂਪੁਰਸ਼ ਅਜੀਤ ਸਿੰਘ ਜੀ ਹੰਸਾਲੀ ਵਾਲੇ ਪੁੱਛਣ ਲੱਗੇ ਕਿ ਪਰਮਜੀਤ ਸਿੰਘ ਆ ਪਤਾ ਕਰ, ਦੋ ਤਿੰਨ ਦਿਨ ਹੋ ਗਏ ਇਹ ਬੀਬੀ ਕਿਉਂ ਆਉਂਦੀ ਪਈ ਹੈ? ਜਰਾ ਪੁੱਛਿਆ ਤੇ ਬੀਬੀ ਕਿ ਤੂੰ ਕਿਉਂ ਆਉਂਦੀ ਪਈ ਆ, ਕਾਰਨ ਕੀ ਆ? ਕਹਿਣ ਲੱਗੀ, ਮਹਾਂਪੁਰਸ਼ੋ ਮੈਂ ਪਰਸੋਂ ਵੀ ਆਈ ਸਾਂ, ਕੱਲ ਵੀ ਆਈ ਸਾਂ ਕਿ ਮੇਰਾ ਬੱਚਾ ਜਿਹੜਾ ਜੇਲ੍ਹ ਦੇ ਵਿੱਚ ਆ ਤੇ ਕੋਈ ਉਹਨਾਂ ਦੀ ਕੋਈ ਬਾਰੇ ਗੱਲ ਨਹੀਂ ਤੁਸੀਂ ਕੀਤੀ। ਮੈਂ ਉਦੋਂ ਵੀ ਤੁਹਾਨੂੰ ਪੁੱਛਦੀ ਰਹੀ ਕਿ ਅਸੀਂ ਜ਼ਮਾਨਤ ਲਾਈਏ ਜਾਂ ਨਾ ਲਾਈਏ। ਤੇ ਸੇਵਾਦਾਰ ਕਹਿਣ ਲੱਗਾ ਕਿ ਮਹਾਂਪੁਰਸ਼ੋ ਇਹ ਪਰਸੋਂ ਵਾਲੀ ਬੀਬੀ ਆ ਜਿਸ ਦਾ ਪੁੱਤਰ ਜਿਹੜਾ ਜੇਲ੍ਹ ਦੇ ਵਿੱਚ ਆ। ਤੇ ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ ਕਿ ਤੇਰਾ ਕੰਮ ਤੇ ਪਰਸੋਂ ਹੀ ਹੋ ਗਿਆ ਸੀ, ਤੂੰ ਅੱਜ ਕੀ ਕਰਨ ਵਾਸਤੇ ਆਈ ਹੈ? ਤੇ ਉਹ ਬੀਬੀ ਜਿਹੜੀ ਮਾਈ ਜਿਹੜੀ ਆ ਸੋਚਦੀ ਪਈ ਆ ਕਿ ਪਰਸੋਂ ਤੇ ਮਹਾਂਪੁਰਸ਼ਾਂ ਨੇ ਕੋਈ ਗੱਲ ਨਹੀਂ ਕੀਤੀ ਤੇ ਮਹਾਂਪੁਰਸ਼ ਕਹਿੰਦੇ ਪਏ ਨੇ ਕਿ ਪਰਸੋਂ ਹੀ ਕੰਮ ਹੋ ਗਿਆ, ਇਹ ਕਾਰਨ ਕੀ ਆ, ਇਹ ਗੱਲ ਕੀ ਹੋ ਸਕਦੀ ਆ? ਸੇਵਾਦਾਰ ਨੂੰ ਪੁੱਛਣ ਲੱਗੀ ਤੇ ਸੇਵਾਦਾਰ ਕਹਿਣ ਲੱਗਾ ਕਿ ਮਹਾਂਪੁਰਸ਼ਾਂ ਦੇ ਉੱਤੇ ਸ਼ੰਕਾ ਨਹੀਂ ਕਰੀ ਦਿੰਦੀ। ਜਦ ਸਾਧ ਸੰਗਤ ਵਿੱਚ ਆਈਦਾ ਜਾਂ ਕਿਸੇ ਸਾਧੂ ਦੀ ਸੰਗਤ ਕਰੀਦੀ ਆ ਤੇ ਮਨ ਦੇ ਵਿੱਚ ਸ਼ੰਕਾ ਲੈ ਕੇ ਨਹੀਂ ਆਈਦੀ। ਤਾਂ ਹੀ ਭਗਤ ਕਬੀਰ ਜੀ ਨੇ ਫਰਮਾਨ ਕੀਤਾ, ਕਬੀਰ ਸਾਧੂ ਕੋ ਮਿਲਣਾ ਜਾਈਐ ਸਾਥ ਨਾ ਲੀਜੈ ਕੋਈ। ਕਿ ਜਦੋਂ ਮਹਾਂਪੁਰਸ਼ਾਂ ਨੂੰ ਮਿਲਣ ਵਾਸਤੇ ਜਾਈਦਾ, ਸਤ ਸੰਗਤ ਕਰਨ ਵਾਸਤੇ ਜਾਈਦਾ, ਨਾਲ ਕਿਸੇ ਨੂੰ ਲੈ ਕੇ ਨਹੀਂ ਜਾਈਦਾ, ਭਾਵ ਕਿ ਸ਼ੰਕੇ ਲੈ ਕੇ ਨਹੀਂ ਜਾਈਦੇ। ਤੇ ਪਰਮਜੀਤ ਸਿੰਘ ਕਹਿਣ ਲੱਗਾ ਕਿ ਜੇ ਮਹਾਂਪੁਰਸ਼ਾਂ ਨੇ ਕਹਿਤਾ ਕਿ ਮਾਈ ਤੇਰਾ ਕੰਮ ਪਰਸੋਂ ਹੀ ਹੋ ਗਿਆ ਤੇ ਸਮਝ ਤੋਂ ਹੋ ਗਿਆ। ਕਾਰਨ ਕੀ ਬਣਿਆ ਸੀ ਕਿ ਜੱਜ ਸਾਹਿਬ ਜਿਹੜਾ ਜਿਹੜਾ ਅੰਮ੍ਰਿਤਸਰ ਦਾ ਜੱਜ ਸੀ ਉਹ ਪੁਰਾਣਾ ਜਿਹੜਾ ਚੇਂਜ ਹੋ ਜਾਂਦਾ ਤੇ ਉੱਥੇ ਨਵਾਂ ਜੱਜ ਆ ਜਾਂਦਾ।
ਜਦੋਂ ਨਵਾਂ ਜੱਜ ਆ ਜਾਂਦਾ ਤੇ ਉਹ ਆਉਂਦੇ ਆਉਂਦਿਆਂ ਰਸਤੇ ਦੇ ਵਿੱਚ ਜਦੋਂ ਜੇਲ੍ਹ ਦੇ ਕੋਲ ਪਹੁੰਚਿਆ, ਉਸਦੇ ਮਨ ਦੇ ਵਿੱਚ ਵਿਚਾਰ ਆਈ ਕਿ ਇੱਕ ਵਾਰ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ, ਪਤਾ ਕਰਨਾ ਚਾਹੀਦਾ ਕਿ ਉਸਦੇ ਕੈਦੀ ਕਿਹੜਾ ਕਿਹੜਾ। ਜੱਜ ਸਾਹਿਬ ਜਦੋਂ ਜੇਲ੍ਹ ਦੇ ਵਿੱਚ ਪਹੁੰਚੇ, ਸਾਰੇ ਸਟਾਫ ਨੂੰ ਪਤਾ ਲੱਗਾ ਕਿ ਅੱਜ ਜੱਜ ਆ ਰਿਹਾ। ਜਦੋਂ ਜੱਜ ਸਾਹਿਬ ਜੇਲ੍ਹ ਦੇ ਵਿੱਚ ਪਹੁੰਚੇ, ਦਫ਼ਤਰ ਦੇ ਵਿੱਚ ਬੈਠੇ ਤੇ ਉਹੀ ਬੱਚਾ ਜਿਹਨੂੰ ਸਜ਼ਾ ਹੋਈ ਸੀ, ਜਿਸ ਦੀ ਅਰਦਾਸ ਲੈ ਕੇ ਮਾਈ ਜਿਹੜੀ ਮਹਾਂਪੁਰਸ਼ਾਂ ਦੇ ਕੋਲ ਗਈ ਸੀ, ਉਹੀ ਬੱਚਾ ਜਿਹੜਾ ਜਲ ਪਾਣੀ ਦੇ ਨਾਲ ਸੇਵਾ ਕਰ ਰਿਹਾ ਸੀ। ਜੱਜ ਜਿਹੜਾ ਵਾਰ-ਵਾਰ ਉਸ ਬੱਚੇ ਵੱਲ ਦੇਖੇ। ਜਦੋਂ ਵਾਰ-ਵਾਰ ਬੱਚੇ ਵੱਲ ਵੇਖਦਾ ਤੇ ਉਹ ਬੱਚੇ ਨੂੰ ਆਵਾਜ਼ ਮਾਰਦਾ, ਉਸ ਨੂੰ ਪੁੱਛਦਾ ਕਿ ਤੂੰ ਦੇਖਣ ਨੂੰ ਲੱਗਦਾ ਨਹੀਂਗਾ, ਕੋਈ ਕੋਈ ਜ਼ੁਲਮ ਕੀਤਾ ਹੋਵੇਗਾ, ਤੂੰ ਕਾਹਦੇ ਵਾਸਤੇ ਜੇਲ੍ਹ ਦੇ ਵਿੱਚ ਆਇਆ? ਉਹ ਕਹਿਣ ਲੱਗਾ, ਜੱਜ ਸਾਹਿਬ, ਮੇਰਾ ਫਰੈਂਡ ਸੀ, ਮੇਰਾ ਮਿੱਤਰ ਸੀ, ਉਹਨਾਂ ਦੇ ਕੋਲ ਕਤਲ ਹੋ ਗਿਆ ਸੀ, ਮੈਂ ਝੂਠੀ ਗਵਾਹੀ ਦਿੱਤੀ ਸੀ, ਝੂਠੀ ਫਰਿਆਦ ਭਰੀ ਸੀ ਕਿ ਮੇਰੇ ਕੋਲ ਚਾਰ ਕਿੱਲੇ ਪੈਲੀ ਹੈ। ਤੇ ਜੱਜ ਕਹਿਣ ਲੱਗਾ ਕਿ ਦੁਨਿਆਵੀ ਦੁਨੀਆ ਦੇ ਨਾਲ ਜੇ ਕੋਈ ਧੋਖਾ ਕਰਦਾ ਤੇ ਜੱਜ ਸਾਹਿਬ ਉਸ ਨੂੰ ਮਾਫ ਨਹੀਂ ਕਰਦਾ। ਤੂੰ ਤੇ ਜੱਜ ਦੇ ਨਾਲ ਹੀ ਧੋਖਾ ਕਰ ਦਿੱਤਾ, ਤਾਂ ਕਿ ਤੈਨੂੰ ਚਾਰ ਸੌ ਵੀਹ ਦਾ ਜਿਹੜਾ ਪਰਚਾ ਹੋਇਆ ਤੇਰੇ ਤੇ ਕੇਸ ਦਰਜ ਹੋਇਆ, ਭਾਵ ਕਿ ਤੂੰ ਜੱਜ ਦੇ ਨਾਲ ਚਾਰ ਸੌ ਵੀਹ ਕੀਤੀ ਆ, ਇਹ ਤੇਰੇ ਵਾਸਤੇ ਬਹੁਤ ਗਲਤ ਗੱਲ। ਫਿਰ ਉਹ ਕਹਿਣ ਲੱਗਾ, ਜੱਜ ਸਾਹਿਬ ਕਹਿਣ ਲੱਗੇ ਕਿ ਅੱਗੇ ਤੋਂ ਗਲਤੀ ਤਾਂ ਨਹੀਂ ਕਰੇਗਾ? ਕਹਿੰਦਾ ਨਹੀਂ ਜੀ, ਅੱਗੇ ਤੋਂ ਗਲਤੀ ਨਹੀਂ ਕਰਦਾ। ਜੇਲਰ ਨੂੰ ਕਿਹਾ, ਅਦਾਲਤ ਵਿੱਚ ਜਾਓ, ਇਸ ਬੱਚੇ ਦੀ ਜਿਹੜੀ ਆ ਫਾਈਲ ਲੈ ਕੇ ਆਓ। ਬੱਚੇ ਦੀ ਫਾਈਲ ਆਈ। ਜੱਜ ਸਾਹਿਬ ਨੇ ਅੱਧਾ ਘੰਟਾ ਉਹਦੇ ਕੇਸ ਦੇ ਉੱਤੇ ਸਟੱਡੀ ਕੀਤੀ। ਜਦੋਂ ਸਟੱਡੀ ਕੀਤੀ ਤੇ ਜੇਲਰ ਨੂੰ ਕਿਹਾ ਕਿ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਇਹ ਬੱਚਾ ਘਰੇ ਚਲ ਜਾਣਾ ਚਾਹੀਦਾ। ਜਦੋਂ ਚਾਰ ਵਜੇ ਬੱਚਾ ਉਹ ਘਰੇ ਪਹੁੰਚਿਆ ਤੇ ਬੱਚੇ ਨੇ ਜਾ ਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸੀ ਕਿ ਮੈਂ ਕਿੱਦਾਂ ਜਿਹੜਾ ਰਿਹਾ ਹੋ ਗਿਆ, ਕਿੱਦਾਂ ਜੱਜ ਸਾਹਿਬ ਨੇ ਮੈਨੂੰ ਛੱਡ ਦਿੱਤਾ। ਤੇ ਉਸ ਮਾਈ ਨੂੰ ਮਹਾਂਪੁਰਸ਼ਾਂ ਦੀ ਗੱਲ ਯਾਦ ਆ ਜਾਂਦੀ ਕਿ ਮਾਈ ਤੇਰਾ ਕੰਮ ਤੇ ਪਰਸੋਂ ਹੀ ਹੋ ਗਿਆ ਸੀ, ਤੂੰ ਕਿਉਂ ਘਬਰਾਉਂਦੀ ਫਿਰਦੀ ਆ? ਉਹ ਮਾਈ ਜਿਹੜੀ ਫਿਰ ਮਹਾਂਪੁਰਸ਼ਾਂ ਦੇ ਕੋਲ ਜਾਂਦੀ ਆ ਤੇ ਮਹਾਂਪੁਰਸ਼ਾਂ ਦਾ ਧੰਨਵਾਦ ਕਰਦੀ ਆ। ਇਸੇ ਤਰ੍ਹਾਂ ਜਿਹੜਾ ਸੱਚੇ ਸਾਧੂ ਦੀ ਸੰਗਤ ਕਰਦਾ ਹੈ ਤੇ ਸਾਧੂ ਜਿਹੜਾ ਉਸ ਨੂੰ ਤਾਰ ਕੇ ਰੱਖ ਦਿੰਦਾ। ਸਾਧੂ ਜਿਹੜਾ ਸੱਚਾ ਹੋਣਾ ਚਾਹੀਦਾ। ਅੱਜ ਕੱਲ੍ਹ ਜਿਹੜੇ ਬਾਬੇ ਜਿਹੜੇ ਬਹੁਤ ਬਣ ਗਏ ਨੇ, ਹਰ ਕੈ ਸੰਤ ਨਾ ਆਖੀਐ ਜੇ ਬਨਾਰਸ ਕੇ ਠੱਗ। ਅੱਜ ਕੱਲ੍ਹ ਦੁਕਾਨਦਾਰੀ ਜਿਹੜੀ ਜ਼ਿਆਦਾ ਚੱਲਦੀ ਹੈ, ਇਧਰੋਂ ਕੋਈ ਉੱਠਦਾ ਕਿ ਮੈਂ ਫਲਾਨਾ ਬਾਬਾ, ਇਧਰੋਂ ਕੋਈ ਉੱਠਦਾ ਕਿ ਮੈਂ ਢੀਕਣਾ ਬਾਬਾ।
ਪਰ ਅਸਲੀ ਮਹਾਂਪੁਰਖ ਜਿਹੜਾ ਸਾਧੂ ਜਿਹੜਾ ਉਹ ਆ ਜਿਸ ਦੀ ਸੁਰਤੀ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗੀ ਆ, ਜਿਹੜਾ ਬਾਣੀ ਨੂੰ ਪੜ੍ਹਦਾ, ਜਿਹੜਾ ਆਪ ਵੀ ਬਾਣੀ ਦੇ ਨਾਲ ਜੁੜਿਆ ਆ, ਸੰਗਤਾਂ ਨੂੰ ਵੀ ਬਾਣੀ ਦੇ ਨਾਲ ਜੋੜਦਾ। ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਨਾਨਕ ਮੰਗੇ ਧੂੜ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੇ। ਕਿ ਨਾਨਕ ਦਾਸ ਵੀ ਉਹਨਾਂ ਮਨੁੱਖਾਂ ਜਨਾਂ ਦੇ ਚਰਨਾਂ ਦੀ ਧੂੜੀ ਨੂੰ ਲੋਚਦਾ, ਜਿਹੜੇ ਮਨੁੱਖ ਜਨ ਸਤ ਸੰਗਤ ਵਿੱਚ ਆ ਕੇ ਆਪ ਨਾਮ ਜਪਦੇ ਹਨ ਤੇ ਸੰਗਤਾਂ ਵੀ ਨੂੰ ਨਾਮ ਜਪਾਉਂਦੇ ਨੇ। ਸੋ ਗੁਰੂ ਸਾਹਿਬ ਜੀ ਕਿਰਪਾ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰ ਦੇਣਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਦੁੱਖ ਲੱਗਾ, ਦਾਸ ਖਿਮਾ ਦਾ ਜਾਚਕ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੂਕਰ ਹੈ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ਿਸ਼ ਕੀਤੀ ਹੋਈ ਆ। ਵਿਚਾਰਾਂ ਕਰਦਿਆਂ ਹੋਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।